ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਕੇਸਰਵਾਲਾ ਜੀ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਬਠਿੰਡਾ, ਨੇੜੇ ਸ਼ਹਿਰ ਭਗਤਾ ਭਾਈ ਕਾ ਰਹਿ ਜਾਂਦਾ, ਮੋਗੇ ਤੇ ਬਠਿੰਡੇ ਦੀ ਹੱਦ ਤੇ ਰਹਿ ਜਾਂਦਾ ਜੀ ਇਹ ਪਿੰਡ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ, ਬਾਈ ਦਾ ਬਰੀਡ ਤੇ ਕੰਮ ਆ, ਚੰਗੀਆਂ ਤੋਂ ਚੰਗੀਆਂ ਬਾਈ ਕਹਿੰਦਾ ਆਪਣੇ ਕੋਲ ਵੱਛੀਆਂ, ਕੁਛ ਵਹਿੜਾਂ ਵੀ ਇੱਧਰ ਖੜੀਆਂ ਨੇ। ਥੋੜਾ ਜਿਹਾ ਜਗ੍ਹਾ ਦੀ ਕਮੀ ਕਰਕੇ, ਕਿਉਂਕਿ ਸੈਟਅਪ ਬਾਈ ਨੇ ਸਾਈਡ ਤੇ ਤਿਆਰ ਕੀਤਾ ਜੀ, ਤਾਂ ਕਰਕੇ ਕੇਰਾ ਬਾਈ ਕਹਿੰਦਾ ਵਿੱਚੋਂ ਸੈਟ ਲੱਦ ਪਲੱਦ ਕਰਨ ਵਾਸਤੇ ਦੋ ਚਾਰ ਨਗ ਆਪਾਂ ਵਿੱਚੋਂ ਸੇਲ ਕਰ ਦੇਣੇ ਆ। ਨਾਲੇ ਤਾਂ ਪਸ਼ੂ ਖੁੱਲੇ ਹੋ ਜਾਣਗੇ ਵੀਰੇ, ਨਾਲੇ ਕੋਈ ਸੌ ਪੈਸੇ ਧੇਲੇ ਦਾ ਹੁੰਦਾਗਾ ਉੱਨੀ ਇੱਕੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ। ਨਾਂ ਰੇਸ਼ਮ ਬਾਈ, ਪਿੰਡ ਕੇਸਰ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਬਾਈ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਬਾਈ, ਨਵਾਂ ਨੰਬਰ ਆਪਾਂ ਨੂੰ ਦੱਸਦਾ ਬਰਾੜ ਬਾਈ ਹੁਣੀ ਬਾਈ, ਅਠਾਨਵੇਂ ਇੱਕ ਇਕਵੰਜਾ ਬਿਆਸੀ ਚਾਰ ਅੱਸੀ।
ਠੀਕ ਆ ਬਾਈ, ਤੇ ਫਿਰ ਜਗ੍ਹਾ ਦੀ ਥੋੜੀ ਜਿਹੀ ਕਮੀ ਆ।
ਬਰਾੜ ਬਾਈ ਯਾਰ ਬਹੁਤ ਵਧੀਆ ਆਪਾਂ ਸ਼ੌਂਕ ਨਾਲ ਪਸ਼ੂ ਲਏ ਸੀ, ਹੁਣ ਥੋੜੀ ਜਗ੍ਹਾ ਦੀ ਪ੍ਰੋਬਲਮ ਆ, ਮੂਹਰੇ ਠੰਡ ਆਉਂਦੀ ਹੈਗੀ।
ਹੂੰ ਮੂਹਰੇ ਠੰਡ ਹੁੰਦੀ ਆ,
ਹਾਂ, ਤੇ ਉਹਦੇ ਕਾਰਨ ਫਿਰ ਆਇਆ ਪਸ਼ੂ ਕੋਈ ਢਿੱਲਾ ਮੱਠਾ ਹੋ ਗਿਆ, ਫਿਰ ਉਹ ਨੁਕਸਾਨ, ਹਾਂ ਉਹ ਚੀਜ਼ ਤੋਂ ਡਰਦੇ ਆ।
ਹੂੰ ਨੁਕਸਾਨ ਹੁੰਦਾ। ਹੂੰ
ਤੇ ਬਾਕੀ ਆਪਾਂ ਖੇਤ ਸੈਟਅਪ ਤਿਆਰ ਕਰੀ ਜਾਂਦੇ ਆ, ਬਾਅਦ ਚ ਪਸ਼ੂ ਵਧਾਵਾਂਗੇ।
ਹੂੰ ਹੂੰ ਉਧਰਲੇ ਪਾਸੇ ਜਾ ਕੇ ਪਸ਼ੂ ਵੱਧ ਜਾਣਗੇ।
ਹਾਂ ਹਾਂਜੀ ਬਾਈ, ਹਾਂਜੀ।
ਠੀਕ ਆ, ਤੇ ਬਾਈ ਵੈੜ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ?
ਇਹ ਸੂਆ ਭਲੂਣ ਸੂਈ ਆ ਬਾਈ।
ਬੱਚਾ ਹੀ ਆ ਹਜੇ ਹੈ।
ਹਾਂ ਹਾਂ ਬੱਚਾ।
ਦੰਦੋਂ ਕਿਵੇਂ ਚੈੱਕ ਕੀਤੀ?
ਦੰਦੋਂ ਬਾਈ ਚੌਗੀ ਆ ਜੀ। ਹਾਂ ਇਹ ਬਾਈ ਰਾਤ ਹੀ ਸੂਈ ਆ।
ਠੀਕ ਆ, ਕਦੋਂ ਸੂਈ ਆ ਜੀ ਇਹ? ਬੱਚਾ ਕੀ ਹੈ ਜੀ?
ਵੱਛੀ ਆ ਬਾਈ, ਬਹੁਤ ਸੋਹਣੀ, ਜੇਰ ਕੰਪਲੀਟ ਆ ਬਾਈ।
ਜੇਰ ਕੰਪਲੀਟ ਆ? ਕਿੰਨਾ ਕੁ ਬੋਲਾ ਕੱਢਿਆ ਬਾਈ ਇਹਦਾ?
ਬੋਲਾ ਬਾਈ ਯਾਰ ਮੈਂ ਝੂਠ ਮਾਰਨ ਨੂੰ ਦਸ ਕਿਲੋ ਕੱਢਿਆ, ਪੰਜ ਕਿਲੋ ਕੱਢਿਆ, ਢਾਈ ਕਿਲੋ ਬੋਲਾ ਕੱਢਿਆ ਬੈਠ ਥੱਲਿਓ।
ਹੂੰ ਹੂੰ ਢਾਈ ਕਿਲੋ ਕੱਢਿਆ ਜੀ।
ਹਾਂ, ਠੰਡੀ ਸੀਲ ਦਾ ਕੋਈ ਅੰਤ ਨਹੀਂ ਬਾਈ।
ਠੀਕ ਆ, ਕਿੰਨਾ ਕੁ ਪਿਆ ਜੂ ਗਰਮ ਵਾਲੀ ਦੁੱਧ?
ਦੁੱਧ ਯਾਰ ਬਾਈ ਬਾਰਾਂ ਤੇਰਾਂ ਕਿਲੋ ਦੁੱਧ ਖੁੱਲਾ ਦੇਈ ਜਾਊਗੀ। ਹਾਂ ਹਾਂ, ਐਵੇਂ ਐਵੇਂ ਬਾਈ ਯਾਰ ਐਵੇਂ ਝੂਠ ਮਾਰਨ ਨੂੰ ਜੀਭ ਹੀ ਹਿਲਾਉਣੀ ਆ ਬਾਈ, ਡਾਕਟਰ ਕਿੰਨਾ ਮਰਜ਼ੀ ਕਹਿ ਦਈਏ ਹਨਾ, ਬਾਰਾਂ ਤੇਰਾਂ ਦੁੱਧ ਖੁੱਲਾ।
ਹੂੰ ਇੰਨਾ ਕੀ ਦੇਊਗੀ, ਸਹੀ ਗੱਲ ਐ, ਐਵੇਂ ਆਪਾਂ ਪੰਦਰਾਂ ਸੋਲਾਂ ਕਹਿ ਦੇ ਹਨਾ। ਹੂੰ ਹਾਂ ਹੂੰ
ਜਿਵੇਂ ਬਾਈ ਲੱਖ ਸਵਾ ਲੱਖ ਵਾਲੀ ਮੈਂ ਇਹਦੀ ਰੀਸ ਕਰਦੀ ਨਹੀਂ।
ਹੂੰ ਹਾਂ, ਮੱਝਾਂ ਵਰਗਾ ਹੀ ਹੋਊਗਾ ਦੁੱਧ।
ਹਾਂ, ਚੱਲ ਚੋ ਦੇ
ਤੋੜ ਕੇ ਦਿਖਾ ਦੀ ਵੀਰੇ ਨਾਲ ਦੀ ਨਾਲ। ਸੂਆ ਪਹਿਲਾ ਜੀ, ਮੂੰਹ ਤੋਂ ਚਾਰ ਦੰਦ, ਬੱਚਾ ਹੀ ਆ। ਤੇ ਜੇ ਆਪਾਂ ਹਾਈਟ ਦੀ ਗੱਲ ਕਰਕੇ ਤਾਂ ਹਾਈਟ ਵੀਰੇ ਨਾਰਮਲ ਜੀ ਮੰਨ ਕੇ ਆਇਓ। ਬੱਚਾ ਮਗਰ ਫੀਮੇਲ ਆ, ਜੇਰ ਕੰਪਲੀਟ ਆ। ਕਹਿਣ ਨੂੰ ਬਾਈ ਕਹਿੰਦਾ ਆਪਾਂ ਕਹਿ ਦੇ ਕਿ ਜਿੰਨਾ ਮਰਜੀ ਢਾਈ ਤਿੰਨ ਕਿਲੋ ਬੌਲੀ ਬਾਈ ਦੱਸਦਾ ਕਿ ਆਪਣੀ ਕੱਢੀ ਹੈ ਜੀ। ਬਾਕੀ ਥਣਾਂ ਦੀ ਓਕੇ ਆ, ਬੇਫਿਕਰ ਹੋ ਜੋ, ਬੱਚਾ ਵੀ ਤੁਹਾਨੂੰ ਮਗਰ ਵੱਛੀ ਮਿਲ ਜਾਣੀ ਆ। ਮੋੜ ਲਿਆਈ ਵੀਰੇ।
ਆ ਇੱਧਰ ਮੁੜ ਜਾ।
ਠੰਡੀ ਸੀਲ ਦੀ ਗਾਰੰਟੀ ਹੈ ਜੀ।
ਮੈਂ ਕਹਿੰਦਾ ਗਾਰੰਟੀ ਹੈ ਬਾਈ ਆਪਣੀ,
ਠੀਕ ਆ, ਠੰਡੀ ਸੀਲ ਦੀ ਬਾਈ ਕਹਿੰਦਾ ਆਪਣੀ।
ਨਿਆਣਾ ਵੀ ਨਹੀਂ ਪਾਉਂਦੀ ਬਾਈ, ਅਸੀਂ ਬਾਈ ਥੱਲੇ। ਹਾਂ, ਬਿਨਾਂ ਨਿਆਣੇ ਤੋਂ, ਬਿਨਾਂ ਨਿਆਣੇ ਤੋਂ ਜਿਵੇਂ ਮਰਜ਼ੀ ਹੋਊਗਾ, ਆਪਣੀ ਗਾਰੰਟੀ ਹੈ ਫੁੱਲ।
ਅੱਛਾ, ਬਿਨਾਂ ਨਿਆਣੇ ਤੋਂ ਹੀ, ਜਿਵੇਂ ਕੋਈ ਮਰਜ਼ੀ ਬਹਿ ਜੇ। ਹੂੰ ਠੀਕ ਆ।
ਜਿੰਨੀ ਗੱਲ ਕਵਾਂਗੇ ਬਾਈ ਗੱਲ 'ਚ ਨਿਬੜੂਗਾ।
ਹਾਂ, ਬਾਕੀ ਠੰਡੀ ਸੀਲ ਆ, ਥਣਾ ਸੋਹਣੇ ਸਾਈਜ਼ ਦਾ ਲੱਗਿਆ ਵਾ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਜਿਵੇਂ ਕੋਈ ਮਰਜ਼ੀ ਬੈਠਾ ਰਵੇ ਐ।
ਚੱਲ ਮਾਰ ਦੇ ਹੱਥ ਉੱਥੇ ਮਾੜਾ ਜਿਹਾ। ਲੈ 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 ਲੈ, ਸੀਲ ਬਹੁਤ ਆ, ਸੀਲ ਬਹੁਤ ਆ ਬਾਈ।
ਹੂੰ ਤੇ ਆਪਾਂ ਜਾਇਜ਼ ਡਿਮਾਂਡ ਕਰਨੀ ਬਈ ਜਿਹੜੇ ਲੈਣਾ ਹੀ ਆ।
ਲੈ ਮੁੱਲ ਤਾਂ ਬਰਾੜ ਬਾਈ ਪੈਂਹਠ ਹਜ਼ਾਰ ਰੁਪਈਆ, ਮਾਨ ਤਾਨ ਕਰ ਦਿਆਂਗੇ ਬਾਈ।
ਹੂੰ ਹੋ ਜੂ ਮਾਣ ਤਾਣ?
ਹਾਂ ਬਾਈ, ਹੋ ਜਾਊਗਾ।
ਠੀਕ ਆ, ਪੈਂਹਠ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਤੇ ਦੋ ਨੰਬਰ ਬਾਈ ਵੱਛੀ ਦੰਦੋਂ ਕਿਵੇਂ ਆ ਜੀ?
ਇਹ ਦੰਦੋਂ ਬਾਈ ਦੋਂਦੀ ਆ ਬਾਈ।
ਦੋ ਦੰਦ ਆ।
ਹਾਂ, ਇਹਦੇ ਅੱਜ ਬਾਈ ਪਿਛਲੇ ਮਹੀਨੇ ਦੀ ਬਾਰਾਂ ਤਰੀਕ ਨੂੰ ਇਹ ਹੋਈ ਹੈ ਇਹਦੀ।
ਏ ਆਈ ਵਗੈਰਾ ਹੋਈ ਆ ਜੀ? ਠੀਕ ਆ।
ਹਾਂ, ਡੈਨਮਾਰਕ ਚਾਲੀ ਇੱਕ ਸੋਲਾਂ ਦੀ ਖੁਦ ਆ।
ਆਪ ਹੂੰ ਹੂੰ ਠੀਕ ਆ,
ਇਹ ਵੀ ਇਹਦੇ ਬਰੂਟ ਦਾ ਸੀਮਨ ਲੱਗਿਆ ਬਾਈ, ਇਹਦੇ ਹੱਥੀ ਲਗਵਾਇਆ ਆਪਾਂ, ਪਰ ਆਪਾਂ ਖਾਲੀ ਮੰਨ ਕੇ ਦੇਣੀ ਆ।
ਠੀਕ ਆ ਵੀਰੇ, ਆਪਾਂ ਖਾਲੀ ਕਹਿ ਕੇ ਦੇਣੀ ਆ, ਫੋੜ ਛਾਂਗ ਤਾਂ ਹੈ ਨਹੀਂ ਬਾਈ ਕੋਈ?
ਹਾਂਜੀ ਬਾਈ, ਹਾਂਜੀ। ਹਾਂ, ਖਾਲੀ ਮੰਨ ਕੇ ਦੇਣੀ ਆ ਬਾਈ। ਨਹੀਂ, ਮੇਰੇ ਚਾਰ ਹੀ ਥਣ, ਬਹੁਤ ਸੋਹਣੇ ਥਣ।
ਠੀਕ ਆ। ਬਾਕੀ ਝੋਲੀ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣੀ ਝੋਲੀ ਆ, ਕੱਲਾ ਕੱਲਾ ਥਣ ਨਿਖੜਵਾ, ਰੰਗ ਪ੍ਰਿੰਟ ਪੂਰਾ ਚੰਗਾ। ਇਹ ਵੀ ਤੋੜ ਕੇ ਦਿਖਾ ਦੀ ਵੀਰੇ, ਹਨਾ। ਸੰਭੀ ਪਲੀ ਆ, ਫੁੱਲ ਬਰੀਡ ਵਾਲੀ ਆ।
ਮੈਂ ਕਹਿੰਦਾ ਬਾਈ ਹੁਣ ਕਰਮ ਵਾਲੀ ਰਹਿ ਗਈ ਤਾਂ ਤੁਹਾਨੂੰ ਪਤਾ ਵੀ ਹਾਂ, ਚਲੋ ਆਪਾਂ ਖਾਲੀ ਮੰਨ ਕੇ ਦੇਣੀ ਆ ਬਰਾੜ ਬਾਈ।
ਕਿੰਨੇ ਰੁਪਈਆਂ ਦੇ? ਹੂੰ ਠੀਕ ਆ।
ਹਾਂ, ਇਹਦਾ ਵਾ ਬੱਤੀ ਹਜ਼ਾਰ ਰੁਪਈਆ ਜੀ।
ਇਹਦਾ ਭਾਅ ਜੀ ਹੋ ਜੂ ਲੈਸ ਜੀ?
ਹਾਂ, ਹੋ ਜੂ ਬਾਈ ਮਾਨਤਾਨ।
ਠੀਕ ਆ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ। ਇਹਦਾ ਮੁੱਲ ਬਾਈ ਕਹਿੰਦਾ ਹੈਗਾ ਬੱਤੀ ਹਜ਼ਾਰ ਰੁਪਈਆ, ਜੋੜਾ ਲੈ ਜੂ ਜ਼ਿਆਦਾ ਕਰ ਦਾਂਗੇ ਮਾਨਦਾ।
ਹਾਂ, ਜੋੜਾ ਜ਼ਿਆਦਾ ਕਰ ਦਾਂਗੇ ਮਾਨਤਾਨ ਬਾਈ।
ਠੀਕ ਆ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।